Singh Dairy Farm ਦੇ ਪੇਜ ਤੇ ਵੀਡੀਓ ਵੇਖ ਰਹੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਵੀਰ ਜੀ, ਤੁਹਾਨੂੰ ਅੱਜ ਪੀਡੀਐਫ ਮੇਲੇ ਤੇ ਚੈਂਪੀਅਨ ਬਣੀ ਝੋਟੀ ਦੋ ਦੰਦ ਮੁਕਾਬਲੇ 'ਚ ਵਿਖਾਉਂਦੇ ਆ। ਜਿਹੜੇ ਵੀ ਪੇਜ ਨਾਲ ਜੁੜੇ ਆ, ਚੈਨਲ ਸਬਸਕ੍ਰਾਈਬ ਕਰ ਲੈਣ ਤੇ ਬੈਲ ਘੰਟੀ ਦਾ ਬਟਨ ਮਾਰ ਕੇ ਤੁਹਾਨੂੰ ਨੋਟੀਫਿਕੇਸ਼ਨ ਸਮੇਂ ਸਿਰ ਮਿਲਦਾ ਰਹੇ। ਇਹ ਵੀਰ ਦੋ ਝੋਟੀਆਂ ਲੈ ਕੇ ਪਹੁੰਚੇ ਆ, ਇਹਨਾਂ ਤੋਂ ਪੁੱਛਦੇ ਆ ਵੀ ਕਿਹੜੇ ਇਲਾਕੇ 'ਚੋਂ ਆਏ ਆ ਤੇ ਜਿਹੜੀ ਝੋਟੀ ਨੇ ਫਸਟ ਪੋਜੀਸ਼ਨ ਕੀਤੀ ਆ ਹਾਸਲ, ਉਹ ਕਿਹੜੇ ਬੁੱਲ ਦੀ ਧੀ ਆ। ਇਹ ਜਿਹੜੀ ਝੋਟੀ ਆਪਣੀ ਫਸਟ ਆਈ ਆ ਦੋ ਦੰਦ ਦੇ ਵਿੱਚ, ਇਹਦਾ ਫਾਦਰ ਸਟਾਰ ਵਨ ਹੈ ਜੀ।
ਹਾਂਜੀ, ਸਟਾਰ ਵਨ ਹੈ ਜੀ। ਹਾਂਜੀ।
ਤੇ ਇਹਦੀ ਮਾਂ ਦਾ ਕੋਈ ਰਿਕਾਰਡ ਕੋਈ?
ਮਾਂ ਵੀਰੇ ਇਹਦੀ ਆਪਣੇ ਕੋਲ ਠੀਕ ਆ ਬਾਰ੍ਹਵੇਂ ਤੇਰ੍ਹਵੇਂ ਸੂਏ ਸੀ ਤੇ ਸਾਢੇ ਤਿੰਨ ਥਣ ਨੇ ਉਹਦੇ, ਤੇ ਊਂ ਘਰੇ ਸਤਾਰਾਂ ਅਠਾਰਾਂ ਕੱਢਦੀ ਆ।
ਹਾਂਜੀ, ਅੱਛਾ ਜੀ,
ਮੇਲੇ ਚ ਆਈ ਦੀ ਆਪਾਂ ਪੰਦਰਾਂ ਲੀਟਰ ਦੁੱਧ ਕੱਢਿਆ ਜੀ ਪਿਛਲੀ ਵਾਰ ਧਨੌਲੇ।
ਪੰਦਰਾਂ ਲੀਟਰ। ਤੇ ਇਹ ਆਪਣਾ ਕਿਹੜਾ ਏਰੀਆ ਜੀ?
ਆਪਣਾ ਸੰਗਰੂਰ ਹੈ ਡਿਸਟ੍ਰਿਕਟ ਜੀ, ਸੁਨਾਮ ਦੇ ਕੋਲ ਪਿੰਡ ਹੈ ਦੌਲਾ ਸਿੰਘ ਵਾਲਾ ਜੀ।
ਦੌਲਤ ਸਿੰਘ ਵਾਲਾ ਜੀ। ਮਾਂ ਪੱਖੋਂ ਗੱਲ ਕੀਤੀ ਜਾਵੇ ਤਾਂ ਉਹ ਵੀ ਨੀਲੀ ਰਾਵੀ ਚੋਂ ਸੀ ਜਾਂ ਕਰੈਕਟਰ ਪੂਰੇ ਕਰਦੀ ਸੀ ਜਾਂ?
ਹਾਂ, ਨੀਲੀ ਰਾਵੀ ਦੀ ਹੈ ਜੀ ਪੂਰੀ, ਸ਼ਹੀਦਾਂ ਤੋਂ ਆਈ ਹੋਈ ਹੈ ਜੀ।
ਅੱਛਾ ਜੀ, ਸਿੱਧੇ ਨਾਲ ਤੋਈ ਹੋਈ ਜੀ। ਦੂਜੀ ਝੋਟੀ ਤੁਸੀਂ ਪਾਈ ਆ, ਸਾਈਡ ਤੇ ਖੜੀ ਇੱਧਰ।
ਉਹ ਬੂਰੀ ਜੀ।
ਹਾਂ, ਬੂਰੀ ਜੀ। ਤੇ ਇਹ ਕਿਹੜੇ ਅਹ, ਬੁੱਲ ਦਾ?
ਇਹ ਠੀਕ ਹੈ ਹਰੀ, ਠੀਕ ਹੈ ਡਾਇਮੰਡ ਹਰੀ ਕੇ ਪੱਤਰ ਵਾਲਿਆਂ ਦਾ ਜੀ, ਉਹਨਾਂ ਦੀ ਹੈ ਜੀ।
ਜਾਂ ਹਰੀਕਾਂ ਵਾਲੀ ਰਸਾਲ ਸਿੰਘ ਤੇ ਬਲੱਡ ਲਾਈਨ ਚੋਂ ਆ ਜਾਂਦੀ ਆ ਝੋਟੀ।
ਹਾਂਜੀ ਹਾਂਜੀ।
ਇਹ ਵੀ ਬਹੁਤ ਖੂਬਸੂਰਤ ਝੋਟੀ ਆ। ਇਹ ਝੋਟੀ ਜਿਹੜੀ ਤੁਸੀਂ ਵਿਖਾ ਰਹੇ ਹੋ ਫਸਟ ਆਈ ਆ, ਇਹ ਕਿੰਨੇ ਟਾਈਮ ਦੀ ਅਮ, ਗੱਭਣ ਆ?
ਇਹ ਸਵਾ ਕੁ ਚਾਰ ਮਹੀਨਿਆਂ ਦੀ ਗੱਭਣ ਹੈ ਜੀ।
ਗੱਭਣ ਹੈ ਜੀ।
ਹਾਂਜੀ, ਇਹਦੀ ਢਾਈ ਕੁ ਸਾਲ ਹੈ ਜੀ।
ਇਹਦੀ ਉਮਰ ਕਿੰਨੀ ਹੋ ਚੁੱਕੀ ਹੈ ਇਸ ਟਾਈਮ? ਤੇ ਢਾਈ ਸਾਲ ਉਮਰ ਦੀ ਉਮਰ ਹੈ ਜੀ।
ਹਾਂਜੀ।
ਤੇ ਡਾਇਟ ਪਲਾਨ ਦੇ ਵਿੱਚ ਤੁਸੀਂ ਇਹਨੂੰ ਕੀ ਖੁਰਾਕ ਵਗੈਰਾ ਦੇ ਰਹੇ ਇਹਨੂੰ?
ਆਪਦੀ ਫੀਡ ਤਿਆਰ ਕਰਾ ਕੇ ਜੀ, ਪਹਿਲੇ ਤਿੰਨ ਮਹੀਨੇ ਦੁੱਧ, ਉਸ ਤੋਂ ਬਾਅਦ ਫੀਡ।
ਅੱਛਾ ਜੀ, ਪਹਿਲਾਂ ਤਾਂ ਦੁੱਧ ਫੀਡ ਜੀ। ਕੋਈ ਉਹ ਕ- ਜਿਵੇਂ ਕਾਫ ਬੂਸਟਰ ਆਉਂਦੀਆਂ ਆ, ਕੋਈ ਗਰੋਵਰ ਆ ਗਈਆਂ, ਕੁਛ ਨਹੀਂ ਜੀ, ਬਸ ਆਪਦੀ ਘਰ ਦੀ।
ਕੁਛ ਨਹੀਂ ਵਰਤਿਆ ਜੀ, ਫੀ ਫਾਰਮਿੰਗ ਸਿੰਪਲ ਤੇ ਦੁੱਧ ਪਹਿਲੇ ਤਿੰਨ ਮਹੀਨੇ ਜਿੰਨਾ ਪੀਂਦੀ ਹੈ, ਉਸ ਤੋਂ ਬਾਅਦ ਜੀ ਬਸ ਆਪਦਾ ਫੀਡ
ਅੱਛਾ, ਸਿੰਪਲ ਜੀ। ਜੀ। ਰੂਟੀਨ ਵਿੱਚ ਜਿਹੜੀ ਫੀਡ ਚੱਲਦੀ ਆ।
ਨਾ ਫੀਡ ਸਪੈਸ਼ਲ ਇਹਨਾਂ ਦੀ ਅੱਡ ਵਾ।
ਅੱਛਾ ਭਾਈ ਜੀ, ਕਿੰਨੀ ਫੀਡ ਡੇਲੀ ਤੁਸੀਂ ਵਰਤਦੇ ਇਹਨਾਂ ਨਾਲ?
ਪਹਿਲਾਂ ਕਿਲੋ ਕਿਲੋ ਜੀ, ਫਿਰ ਹੁਣ ਇਸ ਟਾਈਮ ਇਹਦੀ ਦੋ ਕਿਲੋ ਸਵੇਰੇ ਆ ਤੇ ਦੋ ਕਿਲੋ ਸ਼ਾਮ ਨੂੰ ਜਦੋਂ ਗੱਭਣ ਹੋ ਜੂ।
ਅੱਛਾ, ਠੀਕ ਹੈ ਜੀ। ਦੋ ਚਾਰ ਗੱਭਣ ਹੋਣ ਤੋਂ ਬਾਅਦ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਇਹ ਝੋਟੀ ਨੇ ਪੀਡੀਐਫ ਮੇਲੇ ਦੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਦੋ ਦੰਦ ਦੇ ਵਿੱਚ ਕੀਰਤੀਮਾਨ ਸਥਾਪਿਤ ਕੀਤਾ ਆ। ਤੁਹਾਨੂੰ ਬੈਕ ਤੋਂ ਵੀ ਵਿਖਾ ਦਿੰਦੇ ਆ। ਥਣਾਂ ਦੀ ਦੂਰੀ ਸਪੇਸ ਬਹੁਤ ਚੰਗੀ ਦੂਰੀ ਆ। ਪਿੱਠ ਪੂੜਾ ਕੁਆਲਿਟੀ ਲੈਂਥ ਬਹੁਤ ਸ਼ਾਨਦਾਰ ਆ। ਜਿਹੜੇ ਵੀਰ ਪੇਜ ਨਾਲ ਜੁੜੇ ਆ, ਧੰਨਵਾਦ। ਨਵੇਂ ਵੀਰ ਜਿਹੜੇ ਚੈਨਲ ਨਾਲ ਜੁੜੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਧੰਨਵਾਦ ਜੀ।